ਸਵੇਰੇ ਸਵੇਰੇ ਖਾਲੀ, TTI ਦੀ ਕੋਈ ਗੌਰ ਨਹੀਂ ਜੀ। ਆਹ ਲਓ, ਚਾਰ ਸਵਾਰੀਆਂ ਨੇ, ਤਿੰਨ ਟਾਈਮ ਨੇ ਜੀ ਕਹਿੰਦੇ ਪਾਤੜਾਂ ਨੂੰ 7 ਵਜੇ। ਐ ਨੁਕਸਾਨ ਹੁੰਦਾ ਜੀ ਸਵੇਰੇ ਸਵੇਰੇ ਮਹਿਕਮੇ ਦਾ। ਜੇ ਕਹਿੰਦੇ ਆ ਤਾਂ ਫਿਰ ਔਖਾ ਹੁੰਦੇ ਨੇ।
8747, ਇਹ ਵੀ 7:20 ਤੇ ਸਟਾਰਟ ਆ। ਇਹ 7:20 ਤੇ ਸਟਾਰਟ ਆ ਜੀ। ਇਹ ਨਾਭਾ ਲਾ ਕੇ ਆ ਜੀ, ਹੁਣ ਅੰਬਾਲਾ ਲਾਊ, ਅੰਬਾਲੇ ਤੋਂ ਬਾਅਦ ਖੰਨੇ ਜਾਊ ਜੀ, ਖੰਨੇ ਤੋਂ ਬਾਅਦ ਰੋਪੜ ਨਾਈਟ ਤੇ ਜਾਊ, ਨਾਈਟ ਤੋਂ ਆ ਕੇ ਜੀ ਮਲੇਰਕੋਟਲਾ, ਮਲੇਰਕੋਟਲੇ ਤੋਂ ਆ ਕੇ ਸਮਾਣਾ, ਸਮਾਣੇ ਤੋਂ ਆ ਕੇ ਪੰਚਕੂਲਾ। ਐ ਰੋਟੇਸ਼ਨਾਂ ਨੇ ਜੀ, ਕੋਈ ਗੌਰ ਨਹੀਂ TTI ਦੀ, ਕੋਈ ਕੁਛ ਨਹੀਂ ਹੈਗਾ। ਬਸ ਕੰਡਕਟਰਾਂ ਦੇ ਅੱਗ ਆ ਓਵਰ ਟਾਈਮ ਦੀ, ਠੀਕ ਹੈ, ਖਾਲੀ ਭਜਾਉਂਦੇ ਫਿਰੀ ਜਾਂਦੇ ਨੇ, ਕੋਈ ਰਸੀਟ ਨਹੀਂ ਆ ਰਹੀ। ਦੇਖ ਲਓ, ਜੇ ਕੋਈ ਕੱਲ੍ਹ ਨੂੰ ਗੱਲਬਾਤ ਹੁੰਦੀ ਆ ਤਾਂ ਫਿਰ ਮੁਆਵਜ਼ਾ ਦੇ ਦਿਓ ਇਹਨਾਂ ਨੂੰ 25-25 ਲੱਖ ਰੁਪਈਆ। ਦੇਖ ਲਓ, ਆਹ ਗੱਡੀਆਂ ਨੇ, ਐ ਖਾਲੀ ਭਜਾਉਂਦੇ ਨੇ। TTI ਨੂੰ ਫੋਨ ਕਰਦੇ ਆ, ਹੱਸਣ ਲੱਗ ਜਾਂਦੇ ਨੇ। ਦੱਸੋ, ਅਫਸਰ ਲਾਏ ਨੇ, ਕਾਹਦੇ ਵਾਸਤੇ ਲਾਏ ਨੇ? ਟਾਈਮ ਆ ਜੀ 4:40, ਗੁਰਦਾਸਪੁਰ ਖੜ੍ਹੇ ਜੀ ਬੱਸ ਸਟੈਂਡ। ਆਹ ਬੱਸ ਹੈ ਜੀ, ਇਹ ਰਾਤ ਜੀ 10 ਵਜੇ ਖੜ੍ਹੀ ਆ, ਸਵੇਰੇ 7 ਵਜੇ ਸਟਾਰਟ ਤੀ ਜੀ ਇਹ। ਇਹਨੇ ਪਹਿਲਾਂ ਮਲੇਰਕੋਟਲਾ ਲਾਇਆ, ਫਿਰ ਨਾਭਾ ਲਾਇਆ, ਫਿਰ ਗੁਰਦਾਸਪੁਰ ਨਾਈਟ ਤੇ ਆਈ। ਹੁਣ ਇਹ 4:40 ਚੱਲੀ ਹੈ ਜੀ। ਇਹਨੇ ਜਾ ਕੇ ਜੀ 1 ਵਜੇ ਫੇਰ ਮਲੇਰਕੋਟਲਾ ਲਾਉਣਾ। ਕੋਈ ਧਿਆਨ ਨਹੀਂ TTI ਦਾ, ਠੀਕ ਹੈ। ਨੀਂਦ ਨਹੀਂ ਪੂਰੀ ਹੋਈ, ਮੱਛਰ ਇੰਨਾ ਜਿੰਨਾ ਕਹਿ ਦੋ, ਬੱਸ ਦੇ ਵਿੱਚ ਪੈਣਾ ਪੈਂਦਾ। ਗੁਰਦਾਸਪੁਰ ਦਾ ਬੱਸ ਸਟੈਂਡ ਹੈ, ਖਾਲੀ ਜਾ ਰਹੇ ਹਾਂ ਜੀ, ਖਾਲੀ ਆਏ ਹਾਂ ਰਾਤ। ਪਤਾ ਨਹੀਂ ਕਿਸ ਹਿਸਾਬ ਨਾਲ ਇਹਨਾਂ ਨੇ ਪਰਮਿਟ ਚੱਕਿਆ, ਕੀ ਗੱਲਬਾਤ।
ਕਹਿੰਦੇ ਨੇ ਲਾਸਟ ਟਾਈਮ ਆ ਜੀ, ਆ ਜੀ ਵਾਹ ਜੀ। ਅੱਜ ਮੈਂ ਇੱਕ ਅੰਬਾਲਾ ਲਾਇਆ, ਦੋ ਪਾਤੜਾਂ ਲਾਏ ਨੇ। BDSC ਨੇ ਮੈਨੂੰ ਭੇਜਤਾ 3:30 ਵਜੇ, ਕਹਿੰਦਾ ਪਾਤੜਾਂ ਲਾਇਆ। ਮੈਂ ਲਾਉਣ ਚਲਾ ਗਿਆ, ਉੱਥੋਂ ਮੈਨੂੰ ਕਹਿੰਦੇ ਵੀ ਤੈਂ 6:50 ਹੀ ਮੁੜਨਾ। ਪੂਰਾ ਮੈਨੂੰ 2 ਘੰਟੇ ਉੱਥੇ ਖੜ੍ਹਾ ਕੇ ਰੱਖਿਆ। ਚਲੋ ਲਾਸਟ ਟਾਈਮ 'ਤੇ ਲੈ ਕੇ ਆਉਣਾ ਚਾਹੀਦਾ। ਇਹ ਪਟਿਆਲੇ ਦੇ ਬੰਦੇ ਦੀ ਡਿਊਟੀ ਨਹੀਂ ਲਾਉਂਦੇ ਹੈਗੇ ਵੀ ਹਾਂ ਬੰਦਾ ਪਟਿਆਲੇ ਦਾ ਹੋਵੇ। ਸਾਨੂੰ 2-2 ਘੰਟੇ ਤਾਂ ਆਉਣ ਨੂੰ ਲੱਗ ਜਾਂਦੇ ਨੇ, 2-2 ਘੰਟੇ ਸਾਨੂੰ ਜਾਣ ਨੂੰ ਲੱਗ ਜਾਂਦੇ ਨੇ। 17 ਘੰਟੇ ਹੋ ਗਏ ਮੈਨੂੰ ਡਿਊਟੀ ਕਰਦੇ ਨੂੰ, ਲਾ ਲਓ ਹਿਸਾਬ। ਫੇਰ ਕਹਿੰਦੇ ਨੇ ਮਿਲਖਾ ਵੋਲਵੋ 'ਤੇ ਚੱਲਦਾ, ਵੀ ਵੋਲਵੋ 'ਤੇ ਨਹੀਂ ਹੁੰਦਾ ਤਾਂ ਵੀਡੀਓ ਬਣਾਉਂਦਾ। ਜਦ ਮੈਂ ਇਹਨਾਂ ਨੂੰ ਕੇਰਾਂ ਕਹਿ ਤਾ ਵੀ ਬਾਈ ਮੈਂ ਓਵਰ ਟਾਈਮ ਵਾਲੇ 'ਚ ਚੱਲਣਾ ਨਹੀਂ, ਵੀ ਮੈਨੂੰ ਓਵਰ ਟਾਈਮ ਦੀ ਕੋਈ ਲੋੜ ਨਹੀਂ, ਬਸ ਪੈਸੇ ਦਿਓ ਰੋਟੇਸ਼ਨ ਬਣਵਾ ਲਓ, ਪੈਸੇ ਦਿਓ ਰੋਟੇਸ਼ਨ ਬਣਵਾ ਲਓ। ਦੱਸ ਕੋਈ ਗੱਲ ਹੈ? ਹੈਂ, ਖਾਲੀ ਭਜਾਉਂਦੇ ਫਿਰੀ ਜਾਂਦੇ ਨੇ, ਕੋਈ ਰਸੀਟ ਨਹੀਂ ਬੱਸਾਂ ਦੀ। ਮੈਂ ਆਪਦੀ ਮਾਂ ਦੀ ਸਹੁੰ ਖਾਂਦਾ, ਜੇ ਆਪਾਂ ਨੂੰ ਇੱਕ ਵੀ ਬੱਸ ਦੀ ਲੋੜ ਹੋਵੇ, ਠੀਕ ਹੈ, ਮੈਂ ਅੱਗੇ ਵੀ ਤੁਹਾਨੂੰ ਦੱਸਿਆ ਤੀ, ਬਸ ਪੈਸੇ ਦਿਓ TTI ਸਾਹਿਬ ਨੂੰ। ਹੈਂ, L83 Gandhi ਦਾ ਨਾਂ ਲੈ ਦਿੰਦਾ, ਗਾਂਧੀ ਕਹਿੰਦਾ L97 ਕਰੂ, L97 ਕਹਿੰਦਾ ਗੁਰਜੀਤ ਕਰੂ। ਬਸ ਇਹ ਆਪਸ 'ਚ ਇਹਨਾਂ ਦੇ ਆਪ 'ਚ ਚੱਲੀ ਜਾਂਦਾ ਸਾਰਾ ਕੰਮ। ਕੋਈ ਰਸੀਟ ਨਹੀਂ ਆ ਰਹੀ ਡੀਪੂ ਦੀ, ਕੁਛ ਨਹੀਂ ਆ ਰਿਹਾ। ਖਾਲੀ ਭਜਾਉਂਦੇ ਹੇਂ ਹੇਂ ਦੰਦ ਕੱਢੀ ਜਾਂਦੇ ਨੇ ਵੀ ਖਾਲੀ ਭਜਾਉਂਦੇ ਫਿਰੀ ਜਾਓ। ਜੇ ਕਹਿੰਦੇ ਆ, ਉਹ ਉਹਨੂੰ ਕਹੀ ਜਾਂਦਾ, ਉਹ ਉਹਨੂੰ ਕਹੀ ਜਾਂਦਾ। ਅੱਜ ਫੁੱਲ ਸਵਾਰੀ ਖੜ੍ਹੀ ਤੀ ਮਲੇਰਕੋਟਲੇ ਨੂੰ, ਪੀ ਬਾਟ ਨੇ ਮੈਨੂੰ ਭੇਜਿਆ ਨਹੀਂ ਜਾਣ ਕੇ ਵੀ ਮੈਂ ਨਹੀਂ ਭੇਜਦਾ। ਤਾਂ 11 ਵਜੇ ਕਹਿੰਦੇ ਸਮਾਣੇ ਨੂੰ ਜਾਣਾ, ਬਲਕਿ ਘੱਟੋ ਘੱਟ ਕਾਊਂਟਰ 'ਤੇ 50-60 ਸਵਾਰੀਆਂ ਖੜ੍ਹੀਆਂ ਦੇ ਨਾਲ। ਮੈਂ ਕਿਹਾ ਵੀ ਮੈਂ ਪੂਰੀ ਭਰ ਕੇ ਲਿਜਾਊਂ ਗੱਡੀ, ਕਹਿੰਦੇ ਨਾ, ਸਮਾਣੇ ਨੂੰ ਜਾਣਾ, ਤੇਰਾ ਟਾਈਮ ਆ ਸਮਾਣੇ ਦਾ। ਸਮਾਣੇ ਨੂੰ ਜਦ ਲਾਈ, ਉਹ ਗੱਡੀ ਖਰਾਬ ਹੋ ਗਈ। ਫਿਰ ਮੈਂ ਸਹਿਜੇ ਦੀ ਜਗ੍ਹਾ 'ਤੇ ਪਾਤੜਾਂ ਲਾ ਕੇ ਆਇਆ। ਕੋਈ ਗੌਰ ਨਹੀਂ ਕਿਸੇ ਦੀ, ਕੋਈ ਕੁਛ ਨਹੀਂ, ਬਸ ਹੈਂ ਹੈਂ ਦੰਦ ਕੱਢੀ ਜਾਂਦੇ ਨੇ। ਮੈਂ ਇਹਨਾਂ ਨੂੰ ਵਾਰ-ਵਾਰ ਕਹਿਣਾ ਵੀ ਮੈਂ ਓਵਰ ਟਾਈਮ ਵਾਲੇ ਖਾਤੇ 'ਚ ਮੈਂ ਨਹੀਂ ਚੱਲਣਾ, ਠੀਕ ਆ ਨਾ, ਮੈਨੂੰ ਓਵਰ ਟਾਈਮ ਦੀ ਲੋੜ ਆ।